ਸਿਸਟਮ ਬਣੂਗਾ।
ਬਣ ਜੇ ਯਾਰ ਵਧੀਆ ਇੱਥੇ।
ਅੰਦਰ ਬਹਿ ਕੇ ਪੀਣੀ।
ਟਿਮ ਹੋਟਲ।
ਅੱਛਾ ਹਾਂਜੀ, ਹੋ ਗਿਆ ਸਾਡਾ ਆਰਡਰ। ਇਹ ਫਲੇਵਰ ਨੇ ਅਮਨ, ਫਲੇਵਰ ਨੇ ਇਹ। ਆਜੋ ਫਤਿਹ, ਇਧਰੋਂ ਕਿਚਨ 'ਚ ਹੀ ਵੜ ਗਏ ਤੁਸੀਂ। ਕਿੰਨਾ ਸ਼ੌਂਕ ਹੈ ਇਹਨੂੰ ਹੈ।
ਮੈਂ K F C।
ਹਾਂਜੀ, ਮਿਲ ਗਿਆ ਆਪਾਂ ਨੂੰ ਅਲਾਰਮ। ਹਾਂ, ਇਹ ਵਾਈਬ੍ਰੇਟ ਹੋਏਗਾ।
ਆਪਾਂ ਉੱਥੇ ਜਦੋਂ ਗਏ ਸੀ ਗੋਲ ਸੀ ਨਾ।
ਹਾਂ, ਉਹ ਗੋਲ ਸੀ ਆਪਣਾ। ਪਰਨੀਤ ਨੇ ਤੇ ਪੀਤੀ ਹੋਈ ਪਹਿਲਾਂ।
ਪਾਪਾ, ਇਹ ਉਹ ਵਾਲਾ ਜੋ ਸਾਡਾ ਆਊਗਾ ਉਦੋਂ ਮਾਰੂਗਾ ਇਹ।
ਹਾਂ, ਉਦੋਂ ਮਾਰੂਗਾ ਇਹ। ਆ ਲਓ ਫੜੋ। ਹਾਂ, ਨਹੀਂ ਫਤਿਹ ਨੇ ਤਾਂ ਨਹੀਂ ਪੀਤੀ,
ਕਿਉਂ ਫਿਰ ਤੁਹਾਡੇ ਨਾਲ ਨਹੀਂ ਜਾਣਾ?
ਵੀਰਾ ਕਹਿੰਦਾ ਮੈਂ K F C ਖਾਣਾ।
ਪਰਨੀਤ ਨੇ ਕੱਲਾ ਸੀ।
ਪਾਪਾ, ਵੀਰਾ ਕਹਿੰਦਾ K F C ਖਾਣਾ।
ਤੁਸੀਂ ਵੇਟ ਕਰ ਰਹੇ ਹੋ?
ਪਾਪਾ ਕਿੱਥੇ ਚਲੇ ਗਏ?
ਵਾਸ਼ਰੂਮ, ਵਾਸ਼ਰੂਮ, ਵਾਸ਼ਰੂਮ।
ਥੋੜੀ ਵਾਸ਼ਰੂਮ ਗਿਆ।
ਮੇਰਾ ਤਾਂ ਵਾਈਫਾਈ ਬੰਦ ਹੋ ਗਿਆ।
ਪਤਾ ਕਿੱਧਰ ਹੈ? ਲੇਡੀਜ਼ ਦਾ ਵੀ ਅੰਦਰ ਹੈ। ਫਤਿਹ ਪੂਰਾ ਖੁਸ਼ ਹੈ ਭਾਈ। ਹਾਂ, ਫਤਿਹ ਦੀ ਇਹ ਹੌਟ ਹੈ ਨਾ।
ਔਰ ਇਹਦੀ ਹੋਟ ਹੈ। ਇਹ ਕੀ ਸਿਸਟਮ ਹੈ?
ਨਾ, ਤੈਨੂੰ ਸਿਸਟਮ ਨਹੀਂ ਪਤਾ। ਤੁਸੀਂ ਕਿੱਥੇ ਉੱਥੇ ਬੈਠੇ ਵੇਖ ਲਓ, ਉੱਥੇ ਅੱਗ ਜਾ ਕੇ ਬਹਿ ਗਏ। ਗਾਇਜ਼, ਅਸੀਂ ਟਿਮ ਹੋਟਲ ਤੋਂ ਕਾਫੀ ਪੀ ਲਈਏ, ਪੀ ਲਈ ਨਹੀਂ, ਨਾਲ ਹੀ ਚੱਕ ਲਈਏ।
ਨਹੀਂ, ਉਹ ਕਹਿਣਗੇ ਸਾਨੂੰ ਕਰ ਦੱਸਣ ਦੇ, ਪੀ ਲੋ ਮਰ ਲੋ ਫਿਰ।
ਤੇ ਤੁਸੀਂ ਨਾ ਅਮਨ ਦੇ ਵਲੌਗ 'ਚ ਦੇਖਿਓ ਕਿ ਇਹ ਅਸੀਂ ਕਾਫੀ ਬਾਹਰ ਲੈ ਕੇ ਕਿਉਂ ਆਏ ਆ। ਇਹ ਤੁਹਾਨੂੰ ਅਮਨ ਦੇ ਵਲੌਗ ਦੇ ਵਿੱਚ ਮਿਲ ਜਾਏਗਾ ਕਿ ਅਸੀਂ ਕਾਫੀ ਕਾਹਤੋਂ ਲਿਆਂਦੀ ਬਾਹਰ।
ਨਹੀਂ ਸਰ, ਇੱਥੇ ਵੀ ਦੱਸ ਦੇਣਾ, ਇੱਥੇ ਕਿਹੜਾ ਉਹ ਡੋਨੇ ਲੱਗਦੇ।
ਤੈਨੂੰ ਤਾਂ ਯਾਰ
ਤੇ ਇਧਰ ਪਰਨੀਤ ਤੇ ਫਤਿਹ ਨੇ ਮੰਗਾਈ ਹੌਟ ਕਾਫੀ, ਚੱਲ ਰਹੀ ਇੱਧਰ।
ਹਾਂਜੀ,
ਤੇ ਕੁਲਵਿੰਦਰ ਹੁਣ ਗਿਆ K F C। ਇੱਧਰ ਹੋ ਜਾਓ ਫਤਿਹ, ਅੱਗੇ ਨਾ ਜਾਇਓ, ਗੱਡੀ ਪਤਾ।
ਕੀ ਕਰਨ ਗਿਆ?
ਪਾਪਾ ਗਏ ਨੇ ਆਪਣੇ ਖਾਣ ਵਾਸਤੇ, ਆਪਾਂ ਤੇ ਕਾਫੀ ਪੀ ਲਈ, ਪਾਪਾ ਨੇ ਨਹੀਂ ਨਾ ਕਾਫੀ ਪੀਤੀ। ਆਪਾਂ ਇੱਥੇ ਫੋਟੋ ਫੋਟੋ
ਉਹ ਵੀ ਜਾਣ ਨੂੰ ਫਿਰਦੇ ਨੇ ਮਗਰ।
ਇਹਨੂੰ ਇਹ ਮੈਂ ਵੀ ਜਾਵਾਂ ਛੇਤੀ ਹੈ।
ਹਾਂ, ਤੈਨੂੰ ਵੀ ਜਾਣਾ। ਇਹਦੀ ਫੋਟੋ ਖਿੱਚੋ ਓਏ।
ਦਿਖਾਈ ਫਤਿਹ ਇੱਧਰ ਐ ਸਟਾਈਲ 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 ਐ ਸਟਾਈਲ।
ਓ ਯਾਰ, ਮੈਨੂੰ ਉੱਪਰੋਂ ਦਿਖਾਓ ਯਾਰ ਮੈਨੂੰ।
ਉੱਪਰੋਂ ਹੁਣ ਤੈਨੂੰ ਉਤਰਾ ਚੜਾ ਦਈਏ।
ਉੱਪਰ ਉੱਤੇ ਡਿੱਗ ਜਾਏਗਾ ਤੂੰ, ਹੋਰ ਉੱਪਰ ਚੜ ਜਾਏਗਾ ਤੂੰ।
ਕੀ ਆਂਦਾ? ਖੁੱਲਿਆ ਹੀ ਨਹੀਂ ਪਿਆ।
ਕੀ ਨਹੀਂ ਖੁੱਲਿਆ ਪਿਆ?
ਆਹ ਉੱਪਰੋਂ
ਬਈ ਬਾਹਰ ਬੜੀ ਠੰਡ ਆ ਯਾਰ, ਉਸ ਤੋਂ ਬਾਅਦ ਠੰਡੀ ਕਾਫੀ।
ਹੂੰ, ਉੱਤੋਂ ਠੰਡੀ ਠੰਡੀ ਕਾਫੀ ਤੇ ਉੱਤੋਂ ਠੰਡ ਤੇ ਬਾਹਲਾ ਹੀ ਮਜ਼ਾ ਆ ਰਿਹਾ ਹਨਾ।
ਗਾਇਸ, ਇੱਧਰ ਆਓ।
ਬਹੁਤ ਵਧੀਆ ਲੱਗ ਰਿਹਾ ਸੱਚੀ।
ਹੈ ਪੂਰਾ ਉੱਪਰ ਬਣਿਆ, ਜਦੋਂ ਬਣ ਗਿਆ ਬੜਾ ਸੋਹਣਾ ਬਣ ਜਾਣਾ।
ਆਹ ਦੇਖੋ ਵਾਲ, ਦਮੂ ਦੇ ਵਾਲ।
ਵਾਲ ਵਾਲ।
ਦਮ
ਇਹਦੀ ਕੰਘੀ ਕਰੋ।
ਗੱਡੀ ਮਾਰਨ ਵਾਲਾ ਵਲੌਗ ਹੈ ਕਿ ਮਾਰਨ ਵਾਲਾ ਤੇ ਗੁੱਡੀ ਦੀ ਬੈਠੀ ਕਹਿੰਦਾ ਆ ਦੇਖ ਪਾਪਾ ਸਿੰਮੂ ਬੈਠੀ।
ਅੱਛਾ ਹਾਂਜੀ, ਹੁਣ ਪਰਨੀਤ ਵੀ ਪਾਪਾ ਦੇ ਪਿੱਛੇ ਚੱਲਿਆ ਕਿ ਮੈਂ ਵੀ ਖਾ ਪੀ ਕੇ ਆਉਣਾ। ਉਹ ਡੌਗੀ ਵੀ ਅੱਗੇ। ਫਤਿਹ ਆਜੋ, ਚੱਲੀਏ ਗੱਡੀ 'ਚ ਬਈਏ। ਆਜੋ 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 ਆਜੋ।
ਆਪਾਂ ਗੱਡੀ 'ਚ ਬੈਠੇ ਚਲੋ।
ਚਲੋ। ਅਮਨੇ ਘੋੜਿਆਂ ਤੋਂ ਕੱਪੜੇ ਕਾਹਤੋਂ ਨਹੀਂ ਲਾਏ ਹੈਗੇ ਲਿਫਾਫੇ ਹੈ?
ਇਹ ਅਜੇ ਲੱਗੇ ਕੰਮ ਚੱਲ ਰਿਹਾ ਉੱਥੇ, ਕੰਮ ਚੱਲ ਰਿਹਾ।
ਹਾਂ, ਤਾਂ ਹੀ ਹਜੇ ਨ- ਨਵਾਂ ਹੀ ਬਣਿਆ ਇਹ ਸੰਗਰੂਰ 'ਚ, ਪਹਿਲਾਂ ਹੈ ਨਹੀਂ। ਕਿੱਥੇ ਆ ਆਪਣੀ ਗੱਡੀ?
ਆਹ ਸੀ ਨਹੀਂ ਉਹ ਆ ਗਈ।
ਇਹ ਥੋੜੀ ਆਪਣੀ, ਮੈਂ ਵੀ ਕਹਿ ਰਹੀ ਆਹ ਨਹੀਂ ਹੈਗੀ, ਇਹ ਕਰੇਟਾ, ਉਹ ਬਰੇਜ਼ਾ ਹੈ। ਹਾਂ ਸੀ। ਫਤਿਹ ਕੀ ਹੋ ਰਿਹਾ?
ਹਾਂ, ਰਟਨ ਤੇ ਮਹਾਰਟਨ।
ਕੀ ਹੋ ਰਿਹਾ? ਲੈ ਲਾਈਟਾਂ ਬੜੀਆਂ ਪੈ ਰਹੀਆਂ ਮੂੰਹ।
ਇਹ ਨਹੀਂ ਰੁਕਦਾ। ਪਤਾ ਕਹਿੰਦਾ ਉਹਨੂੰ ਰੋਕੋ ਮਾੜਾ, ਮੈਂ ਜਾ ਕੇ ਆਉਣਾ। ਉਹ ਉਹਦੀ ਤੁਰ ਪੈਂਦਾ ਉਹਦੀ।
ਉਹ ਨਾਲ ਦੀ ਨਾਲ ਤੁਰਦਾ, ਕਹਿੰਦਾ ਕਿੱਧਰ ਚੱਲੇ, ਮੈਂ ਵੀ ਨਾਲ ਜਾਣਾ।
ਆਜੋ ਫਤਿਹ। ਤੇ ਹੁਣ ਆਪਾਂ ਜਾਣਾ ਜੀ ਸੰਗਰੂਰ ਤੇ ਅਮਨ ਹੋਰਾਂ ਨੇ ਜਾਣਾ ਪਿੰਡ, ਤੇ ਜਾ ਕੇ ਦੇਖਦੇ ਆ ਘਰੇ ਰੋਟੀ ਪਾਣੀ ਬਣਿਆ। ਸਿਮਰਨ ਦਾ ਮੈਨੂੰ ਫੋਨ ਆਇਆ ਸੀ ਤੇ ਉਹਨੇ ਬਣਾ ਕੇ ਰੱਖਿਆ ਹੋਣਾ। ਕੀ ਹੋ ਗਿਆ, ਤੁਰ ਗਏ ਦੋਨੇ ਹੀ? ਹਾਏ ਅਮਨ, ਉਹਨੇ ਫਿਰ ਖਾਣ ਨੂੰ ਮੰਗਣਾ ਫਤਿਹ ਨੇ।
ਚੱਲ ਕੋਈ ਗੱਲ, ਉਹਨੇ ਚਿਕਨ ਹਾਂ ਫਤਿਹ ਨਾਲ।
ਕੋਈ ਨਾ, ਤੇ
ਯਾਰ
ਆਹ ਦੇਖੋ ਫਤਿਹ ਦੇ ਕੰਮ।
ਤੈਨੂੰ ਵੀ ਮਿਲ ਲਏਗਾ।
ਤੂੰ ਹੀ ਲੈ ਆ ਕੁਲਿੰਦਰ, ਉੱਥੇ ਖਾ ਲੈਂਦਾ।
ਉਹ ਯਾਰ, ਮੈਨੂੰ ਇਹ ਗੱਡੀ 'ਚ ਬਹਿ ਖਾਂਦੇ ਆ, ਪਤੇ ਨੂੰ ਦਿਖਾ ਦਿਖਾ ਖਾਂਦਾ।
ਨਾ ਉਹ ਬੜਾ ਡਰਾਉਣਾ।
ਹੂੰ
ਡਰਾਉਨ ਹੋਏ ਭੂਤ ਨਿਕਲਿਆ ਤੇ
ਓ ਯੇ,
ਅਮਨ ਤਾਂ ਵੈਜੀਟੇਰੀਅਨ ਹੈ।
ਮੈਂ ਤਾਂ ਖਾਣੀ, ਤੂੰ ਖਾ ਲੈ।
ਹੂੰ
ਨਹੀਂ ਬਾਬਾ,
ਹੂੰ, ਤੂੰ ਵੀ ਖਾ ਲੈ, ਤੂੰ ਤਾਂ ਖਾਣ ਪੱਕੀ ਕਿੰਨਾ
ਉੱਥੇ ਲੈ ਜਾ ਉਹਨਾਂ ਵਾਸਤੇ ਬਹੁਤ।
ਹੁਣ ਇਹ ਤੇਰਾ ਮੂੰਹ ਬੰਦ ਕਰ ਇੱਕ ਤਾਂ।
ਪਤਾ।
ਲਓ ਜੀ, ਸਾਡੀ ਸਾਰੀ ਪਾਰਟੀ ਪਹੁੰਚ ਚੁੱਕੀ, ਟੀਮ ਸਾਡੀ।
ਆਪਾਂ ਸੀ ਮੁਰਗਾ ਖਾ
ਉਧਰ ਦੇਖੋ ਫਤਿਹ ਵੱਲ ਦੇਖੋ, ਫਤਿਹ ਦੀਆਂ ਗੱਲਾਂ ਸੁਣੋ ਤੁਸੀਂ।
ਤੂੰ ਕਰਦਾ ਕੋਲ ਤੋਂ ਐਸਾ ਕੁੱਕੂ ਕਰ ਰਿਹਾ
ਉਹ ਦੇਖੋ
ਇਹਨੂੰ ਆਪਦੀ ਅਗਲਾ ਮੈਂ
ਇਹਦਾ ਇਹਦਾ ਪਹਿਲਾਂ ਫੈਸ਼ਨ ਦੇਖੋ ਅੱਜ ਚਾਰ ਦਾ ਸ਼ਰਟ ਨਾਲ ਲੋਅਰ ਨੂੰ ਪਾਰ ਕੀ ਥੱਲੇ ਸਕੂਲ ਵਾਲੇ ਬੂਟ।
ਐ ਪ੍ਰਵਾ ਮੁੰਡਾ।
ਪ੍ਰੋ ਮੁੰਡਾ ਕਹਿੰਦਾ ਮੈਂ।
ਨੀਚੇ ਦੇਖਿਆ ਸੀਗਾ ਉੱਡਾ ਉਹ
ਅਜੇ ਪਟਿਆਲੇ ਘੁੰਮ ਕੇ ਆਇਆ ਇਹ।
ਹੋਰ
ਕਤੂਰਾ ਜਿਹਾ।
ਹੋ ਯਾਰ, ਮੇਰਾ ਕੋਈ ਵੀ ਆ ਗਿਆ ਗੱਡੀ ਵੱਡੀ ਜੀ, ਮੈਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦਾ ਕਿਸੇ ਨੂੰ ਚਲਾ।
ਅਸੀਂ ਇਹ ਤਾਂ ਸ਼ੱਕਰ ਪੁੱਛੀ, ਮੈਂ ਕਿਹਾ ਚੱਲ ਸ਼ੱਕਰ ਲੈ ਚੱਲਦੇ ਆ।
ਹੂੰ।
ਹਾਂ, ਨੱਬੇ ਰੁਪਏ ਕਿਲੋ ਸ਼ੱਕਰ।
ਨੱਬੇ ਰੁਪਏ ਕਿਲੋ, ਦਸ ਸੱਠ ਰੁਪਏ ਹੁੰਦੀ ਆ ਨਾ। ਵੇਖ ਲੈਂਦੇ ਨੇ ਕਿ ਗੱਡੀ ਤੇ ਆਏ ਨੇ ਤੇ ਸਵਾਰ ਕੇ ਠੋਕੋ ਇਹਨਾਂ ਨੂੰ।
ਨਾ ਗੱਡੀ ਨੂੰ ਅਗਲੇ ਨੀ ਪਤਾ ਗੱਡੀ ਕਿਵੇਂ ਲਈ ਅਗਲੇ ਨੇ।
ਨੱਬੇ ਰੁਪਏ ਚ ਕੀ ਪਾ ਰਿਹਾ ਉਹਦੇ ਵਿੱਚ?
ਬਸ
ਕੁਛ ਵੀ ਨਾ।
ਦੇਸੀ ਘਿਓ ਪਾ ਕੇ ਦਿੰਦਾ?
ਆਹੋ, ਦੇਸੀ ਦੋ ਦੇਸੀ ਘਿਓ।
ਇੱਕ ਚਮਚਾ ਦੇਸੀ ਘਿਓ ਦਾ, ਰੋਟੀਆਂ ਪਕਾ ਘਰੋਂ ਲੈ ਕੇ ਸ਼ੱਕਰ ਤਾਂ ਦੇਸੀ ਘਿਓ ਦਾ।
ਨਹੀਂ ਨਹੀਂ, ਨਾਲ ਦੋ ਰੋਟੀਆਂ, ਦੇਸੀ ਘਿਓ ਚਮਚਾ ਸ਼ੱਕਰ।
ਹਾਂ,
ਅੱਛਾ,
ਹੂੰ ਅਸੀਂ ਅਸੀਂ ਵੀ ਬੇਸ਼ਰਮ ਹੋ ਗਏ, ਅਸੀਂ ਚੁੱਪ ਕਰਕੇ ਮੁੜ ਆਏ।
ਕਿਲੋ ਮੱਖਣੀ।
ਅਸੀਂ ਕਿਹਾ ਸਾ
ਨਾ ਮੈਂ ਨਾਲ ਸ਼ੱਕਰ ਖਾ ਕੇ ਮੈਂ ਨਹੀਂ ਨਹੀਂ ਮੈਂ ਉਹ ਵੀ ਸਾਡੇ ਕੋਲੇ ਆਇਆ ਅੰਕਲ ਜੀ, ਮੈਂ ਖਾਧੀ, ਮੈਂ ਕਿਹਾ ਅੰਕਲ ਜੀ ਜ਼ਿਆਦਾ ਮਹਿੰਗੀ ਨਹੀਂ ਲੱਗਦੀ।
ਕਵੇਂ ਆ ਮੂੰਹ ਲਪੇਟ ਕੇ ਜੇ। ਹਾਂ,
ਕਹਿੰਦਾ ਭਾਈ ਗੰ- ਗੰਨਾ ਮਹਿੰਗਾ ਹੋ ਗਿਆ। ਮੈਂ ਕਿਹਾ ਚੱਲ ਚੰਗਾ ਅੰਕਲ, ਸਤਿ ਸ੍ਰੀ ਅਕਾਲ। ਫਿਰ ਮੈਂ ਕਿਹਾ ਗੰਨਾ ਮਹਿੰਗਾ ਹੋ ਗਿਆ ਤੇ ਮੈਂ ਹੁਣ ਸਾਡੇ ਤੋਂ ਵੀ ਕੱਢ ਲੈਣੇ ਸਾਰੇ।
ਅਸੀਂ ਤਾਂ ਨਹੀਂ, ਜਿਹੜੀ ਚੀਜ਼ ਦਾ ਤੇ ਦੇਖੋ ਆਪਾਂ ਨੂੰ ਰੇਟ ਪਤਾ ਕਿ ਜੋ ਰੇਟ ਚੱਲ ਰਿਹਾ ਹੈ। ਹੁਣ ਆਪਾਂ ਨੂੰ ਪਤਾ ਸ਼ੱਕਰ ਆਮ ਸੱਠ ਸੱਤਰ ਮਿਲੀ ਜਾਂਦੀ ਹੈ, ਹਨਾ?
ਹਾਂ, ਉਹੀ ਤਾਂ ਗੱਲ ਏ।
ਤੇ ਜੋ ਨਜਾਇਜ਼ ਤੇ ਨਾ ਕਰੋ ਨਾ,
ਪਤਾ ਨਹੀਂ ਕੀ।
ਆਪਣੇ ਖੋਖਰ ਤੋਂ ਲੈ ਲਿਓ ਉੱਥੇ ਯਾਰ, ਵਧੀਆ ਜਿੰਨਾ ਮਰਜ਼ੀ ਲੈ ਲਓ,
ਜਾਇਜ਼ ਜਿਹਾ।
ਹਾਂ, ਦੇਖਾਂ ਜਦੋਂ ਖੋਖਰ ਹੋਈ ਤੇ ਪਿੰਦਰ ਨੂੰ ਭੇਜ ਦਾਂਗੇ।
ਰੇਟ ਟੂ ਰੇਟ ਆ ਉੱਥੇ ਖੋਖਰ।
ਨਾ ਹੈ ਨਹੀਂ ਘਲਾੜ, ਕੱਲ ਹੀ ਗਏ ਹਾਂ।
ਬੰਦ ਹੋ ਗਏ। ਆਪਣੇ ਆਪ ਖੁੱਲ ਗਿਆ ਆਪਣੇ ਘਰ ਵਾਲੇ ਹਾਂ, ਉਹ ਜਿਹੜਾ ਉਧਰੋਂ ਕਿਹੜਾ ਪਿੰਡ ਹੈ,
ਸ਼ਾਮ ਵਾਲਾ ਉਹ ਉੱਥੇ ਕੋਠਿਆਂ ਕੋਲੇ, ਬਸ ਫੇਰ ਤਾਂ ਉੱਥੋਂ ਲੈ ਲਾਂਗੇ।
ਕੋਠਿਆਂ ਕੋਲ ਖੁੱਲ ਗਿਆ। ਹਾਂ, ਭਰਾਵਾਂ ਦਾ ਘਲਾੜ ਖੁੱਲ ਗਿਆ।
ਹੂੰ, ਭੈਣਾਂ ਦਾ ਘਲਾੜੀ ਕਰ ਲੈਂਦੇ।
ਕਾਫੀ ਪੀ ਕੇ ਆ ਗਏ ਸੀ ਅਸੀਂ ਤੇ ਕਾਫੀ ਤੋਂ ਬਾਅਦ ਹੁਣ ਆ ਕੇ ਭੁੱਖ ਲੱਗ ਗਈ ਹੈ। ਤੇ
ਹਾਏ, ਮੈਨੂੰ ਬੜੀ ਨੀਂਦ ਆਉਂਦੀ, ਵੀਡੀਓ ਐਡਿਟ ਕਰਨ ਵਾਲੀ ਪਈ ਹਜੇ।
ਤੇ ਆਏ ਤਾਂ ਆਪਾਂ ਗਿਆਰਾਂ ਬਾਰਾਂ ਵਜੇ ਸੌਣ ਵਾਲੇ ਬੰਦੇ ਆ।
ਹਜੇ ਮੈਂ ਬੁਟੀਕ ਵਾਲਾ ਨੰਬਰ ਦੇਖਾਂ ਤੇ ਮੈਸੇਜ ਆਉਂਦੇ ਹੋਣੇ।
ਕੋਈ ਗੱਲ ਨਹੀਂ, ਪਹਿਲਾਂ ਰੋਟੀ ਰੋਟੀ ਖਾਓ। ਮੇਰੀਆਂ ਭੈਣਾਂ ਨੇ ਕਿਹਾ ਸੀ ਖਾ ਪੀ ਲਿਆ ਕਰੋ ਤੇ ਸਾਨੂੰ
ਹੋਰ ਅੱਜ ਉਹ ਭੈਣਾਂ ਦੇ ਕਹਿਣ ਤੇ ਕਾਫੀ ਪੀ ਕੇ ਆਏ ਟਿਮ ਹੋਰਟਨ ਦੀ। ਮੈਂ ਕਿਹਾ ਕੋਈ ਗੱਲ ਨਹੀਂ, ਖਾਦਾ ਪੀਤਾ ਨਾਲ ਜਾਣਾ, ਪਤਾ ਨਹੀਂ ਕਦੋਂ ਮਰ ਜਾਣਾ।
ਆ ਬਾਅਦ ਚ ਭਾਵੇਂ ਕੰਗਾਲ ਹੋ ਜਾਈਏ।
ਹੋਰ ਨਹੀਂ, ਕੰਗਾਲ ਤਾਂ ਨਹੀਂ ਹੁੰਦੇ ਖਾਣ ਪੀਣ ਤਾਂ ਹੈ।
ਇਹਨੀ ਕਿੰਨੀ ਕੁ ਮਹਿੰਗੀ ਹੈ?
ਹਾਂ, ਇਹ ਤਾਂ ਗੱਲ ਹੈਗੀ ਹਾਂ।
ਕਦੇ ਕਦਾਰ ਪੀਣੀ ਹੁੰਦੀ ਆਪਾਂ।
ਨਹੀਂ, ਉਹ ਵੀ ਮਤਲਬ ਐ ਹੋ ਜਾਂਦਾ ਨਾ, ਸਪੈਸ਼ਲ ਜੀ ਪੀਣ ਜਾਣਾ ਹਨਾ।
ਨਹੀਂ, ਐ ਤਾਂ ਨਹੀਂ ਹੈਗਾ ਵੀ ਰੋਜ਼ ਪੀਣ ਜਾਂਦੇ ਆ, ਕਦੀ ਸ਼ੌਂਕੀ ਆ ਬੰਦੇ ਨੂੰ ਕਦੇ ਸ਼ੌਂਕ, ਕਿਉਂਕਿ ਮੈਂ ਨਹੀਂ ਨਾ ਪੀਤੀ ਹੈਗੀ, ਮੈਨੂੰ ਐ ਮੈਂ ਕਦੋਂ ਕਾਫੀ ਪੀ ਕੇ ਦੇਖਾਂ।
ਹਾਂ, ਤੇ ਫਿਰ ਅਮਨ, ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਵਧੀਆ ਰਿਹਾ।
ਵਧੀਆ ਰਿਹਾ?
ਹਾਂ, ਹੋਰ ਕੀ ਹੈ।
ਹਾਂ,
ਅੱਜ ਅਮਨ ਨੂੰ ਅਸੀਂ ਪਿਆਈ ਸੀ ਬਟਰ ਤੇ ਉਹਦੇ ਵਾਲੀ ਪੌਪਕੌਰਨ ਵਾਲੀ, ਤੇ ਨੈਕਸਟ ਟਾਈਮ ਇਹਨੂੰ ਪਿਆਵਾਂਗੇ ਅਸੀਂ ਵਨੀਲਾ ਚਾਕਲੇਟ ਵਾਲੀ।
ਜਿਹੜੀ ਤੁਸੀਂ ਪੀਤੀ ਉਹ ਪਿਉਣੀ ਸੀ, ਇਹ ਨਵੀਂ ਪਿਆਤੀ ਮੈਨੂੰ ਕੋਈ।
ਚੱਲ ਕੋਈ ਗੱਲ ਨਹੀਂ।
ਮੈਂ ਤਾਂ ਐਕਸਪੈਰੀਮੈਂਟ ਕੋਈ, ਮੈਂ ਡੰਗਰ ਆ? ਪਹਿਲਾਂ ਟੀਕਾ ਲਾ ਕੇ ਦੇਖੋ ਵੀ ਆ ਜੇ ਰਿਐਕਸ਼ਨ ਕਰ ਗਿਆ ਠੀਕ ਹੈ।
ਆਹੋ, ਫੇਰ ਤਾਂ ਠੀਕ ਹੈ, ਸਹੀ ਗੱਲ ਹੈ।
ਹਾਂ, ਇਹ ਸਬਜ਼ੀ ਸੰਘਣੀ ਹੋ ਗਈ ਆ, ਮਟਰ ਗਲੇ ਨਹੀਂ ਹੈਗੇ ਅੰਤਰੇ।
ਸੰਗਣੀ ਹੋ ਗਈ, ਪਾਣੀ ਪਾ ਦੇ। ਸਿੰਮੂ, ਮਟਰ ਉਬਾਲ ਕੇ ਨਹੀਂ ਪਾਏ ਆਲੂ ਮਟਰ?
ਮੈਂ ਉਬਾਲੇ ਨਹੀਂ ਹੈਗੇ, ਮਤਲਬ ਗਰਮ ਪਾਣੀ 'ਚ ਰੱਖੇ ਸੀ।
ਤਾਂ ਹੀ ਉਹਦਾ ਕਲਰ ਨਹੀਂ ਨਾ ਚੰਗਾ ਆਇਆ। ਮੈਂ ਉਬਾਲ ਕੇ ਪਾਣੀ ਆ, ਇੰਨਾ ਸੋਹਣਾ ਕਲਰ ਆਉਂਦਾ ਸਬਜ਼ੀ ਦਾ। ਤੈਨੂੰ ਪਤਾ ਤਾਂ ਹੈਗਾ ਮੰਮਾ ਐਵੇਂ ਬਣਾਉਂਦੀ ਹੈ।
ਮੈਨੂੰ ਲੱਗਿਆ ਸਿੰਪਲ ਐਂ ਗਰਮ ਪਾਣੀ 'ਚ ਰੱਖਣਾ।
ਨਹੀਂ ਨਹੀਂ, ਜਦੋਂ ਆਪਾਂ ਪਾਣੀ ਰੱਖਦੇ ਨਾ, ਜਿਵੇਂ ਆਪਾਂ ਆਲੂ ਉਬਾਲਦੇ ਆ ਉਵੇਂ ਉਬਾਲ ਲਓ ਆਲੂ ਤੇ ਮਟਰ।
ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਖਾਧਾ ਹੋਇਆ ਕੇ ਐਫ ਸੀ, ਇਹਨਾਂ ਨੇ ਕਿੱਥੇ ਰੋਟੀਆਂ ਖਾਣੀਆਂ ਹੁਣ।
ਹਾਂ, ਪੁੱਛੋ। ਲਓ, ਸਾਲੀ ਤੁਹਾਡੀ ਚੱਲੀ, ਤੁਹਾਡਾ ਹੁਣ ਦਿਲ ਨਹੀਂ ਲੱਗਣਾ ਸਾਲੀ ਬਿਨਾ।
ਓਹ
ਹੈਂ, ਆਦਲਾ ਤੇਰੇ ਆਈ ਇਰਦ ਗਿਰਦ ਘੁੰਮਣ ਡਏ ਨੇ, ਹੋਰ ਏਦੂ ਵੱਧ ਕੇ
ਭਾਜੀ ਤੇ ਆ ਮੇਰੇ ਆਲੇ ਘੁੰਮਣਾ, ਜਿਵੇਂ ਜਾਂਦੇ ਭੂਆ ਕਹਿੰਦੀ ਜਵਾਕਾਂ ਨੂੰ ਪਿਆਰ ਦੇ ਕੇ ਆਉਣਾ, ਜਵਾਕ ਨੀ ਆਲੇ ਦੁਆਲੇ ਘੁੰਮਦੇ ਹੈਗੇ ਵੀ ਸੌ ਰੁਪਇਆ ਦੇ ਕੇ ਜਾਊਂਗੀ।
ਦੇ ਫਿਰ ਪਿਆਰ।
ਮੇਰਾ ਪਟਕਾ ਪਿਆ ਵੇ।
ਆ ਪਿਆ, ਉਹ ਪਿਆ ਥੱਲੇ ਡਿੱਗ ਗਿਆ, ਚੱਕੋ।
ਉਹ ਮੰਮਾ ਨੂੰ ਫੜਾਈ ਫਟਕਾ, ਚੱਲ ਚੱਲ ਚੱਕੋ।
ਦੇ ਫਿਰ ਅਵਤਾਰ ਨੂੰ ਪੰਜਾਹ ਰੁਪਈਏ।
ਜਾ ਤਾਂ ਹੈ ਨਹੀਂ।
ਹੂੰ
ਚਲੋ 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 ਚਲੋ, ਲੇਟ ਨਾ ਕਰੋ ਯਾਰ, ਰਸਤਾ
ਚੱਕ ਬਾ ਪਹਿਲਾ।
ਹੋਰ ਅੱਠ ਵੱਜ ਗਏ।
ਸੁਨਸਾਨ ਹੋ ਜਾਂਦਾ।
ਹੋਰ
ਚਲੋ
ਜਦੋਂ ਵੀ
ਪਾਪਾ
ਹਾਂ,
ਜਾਂਦੇ ਨਾ ਤੁਸੀਂ ਜਦੋਂ ਵੀ ਜਾਂਦੇ
ਲਾ ਦਾ ਹਾਂਜੀ।
ਇਹ ਕੀ ਹੈ?
ਜਾਣਾ, ਤੁਸੀਂ ਜਾਂਦੇ ਰਹਿਣਾ।
ਲੈ ਆ ਚਾਕੂ ਤੇਰਾ ਕਿੱਥੇ ਸਿੱਟਿਆ ਫਤਿਹ ਨੇ?
ਚਲ ਆ ਤੇ ਚਾਕੂ ਚੱਕ ਪਹਿਲਾਂ। ਵੇਖੀ ਮੁੜਦਾ ਮੁੜਦਾ ਹਟ ਗਿਆ।
ਇਹ ਵੀ ਮਜ਼ਾਕ ਸੀ।
ਚਲ
ਚਲੋ।
ਹੱਥ ਲਾ ਸੇ ਆ ਜਾਓ।
ਪਨੀ ਤੋਂ ਵੱਜ ਗਏ, ਘਰੋਂ ਨਿਕਲਿਆ ਸਵੇਰ ਦੇ।
ਉਹ ਦੇ।
ਉਹ ਤੇ ਅਸੀਂ ਨਾ ਪਰਿੰਦਿਆਂ ਦਾ ਕੰਮ ਹੋ ਗਿਆ, ਸਵੇਰੇ ਨਿਕਲਦੇ ਆ, ਸ਼ਾਮ ਨੂੰ ਆਪਣੇ ਆਲਣੇ ਚ ਵੜਦੇ ਨੇ ਜਾ ਕੇ ਨਾ।
ਹਾਂ ਅਮਨ, ਕੋਈ ਚੀਜ਼ ਤਾਂ ਨਹੀਂ ਉਰੇ?
ਨਹੀਂ, ਕੋਈ ਗੱਲ ਨਹੀਂ, ਮੈਂ ਆਹੋ ਸੂਟ ਉਹ ਚੁੱਕ ਮੇਰੇ ਵਾਲੇ ਚੱਕ ਲਈ ਕਾਰੀਗਰਾਂ ਕੋਲ ਵੀ ਸਾਰੇ।
ਸੂਟ ਤਾਂ ਫਿਰ ਮੈਂ ਹੀ ਲਿਆਉਂਗੀ ਸੁਨਾਮ ਹਨਾ। ਆਹੋ, ਮੈਂ ਵੀ ਉਹ ਸ਼ਨੀਵਾਰ ਦਾ ਟਾਈਮ ਦਿੱਤਾ ਸੀ, ਕੱਲ ਦਾ ਹੀ।
ਉਹਨਾਂ ਮੈਂ ਫੋਨ ਕਰਦੀ ਜਾ ਕੇ ਵੀ ਦੇ ਦੇ ਸਵੇਰੇ।
ਚਲੋ ਚਲੋ ਚਲੋ। ਸਾਡੀ ਗੱਡੀ ਮਸਾਂ ਆਈ ਸੀ ਤੇ ਫੇਰ ਤੁਰ ਗਈ ਧੋਣ ਵਾਸਤੇ, ਤੇ ਫੇਰ ਨਹੀਂ ਆਈ ਅੱਜ।
ਹਾਂ, ਧੋਣ ਨੂੰ ਵੀ ਦੋ ਦਿਨ ਲਾ ਦੇਣੇ ਨੇ ਤੇ
ਯਾਰ ਇਹਦਾ ਪਤਾ ਨਹੀਂ ਕਿੱਥੇ ਇੰਨਾ ਲੀਕ ਕਰ ਰਿਹਾ ਸੀ ਉਹ।
ਹਜੇ ਵੀ।
ਮੈਂ ਤਾਂ ਉਹਦਾ ਵੀ ਪਤਾ ਨਹੀਂ ਯਾਰ, ਉਹ ਉਹ ਸਾਫ ਸੁਥਰੀ ਕਿਤੇ ਦਿਨ ਰਹਿ ਗਿਆ ਹੁਣ, ਉੱਥੋਂ ਲੀਕ ਕਰਦਾ ਹੋਣਾ।
ਅੱਜ ਮੈਂ ਇਹ ਦੇਖਦੀ ਪਿੱਛੇ ਬਹਿਣਾ ਬੜਾ ਕੰਫਰਟੇਬਲ ਲੱਗਦਾ, ਖੁੱਲਾ ਡੁੱਲਾ।
ਪਿੱਛੇ ਐਂ ਬੰਦਾ ਖੁੱਲਾ ਜਿਹਾ ਹੋ ਕੇ ਬੈਠਾ ਰਹੇ।
ਮੈਂ ਤਾਂ ਕੱਲ ਬਹਿ ਕੇ ਦੇਖਿਆ ਬੜਾ ਹੀ ਕੰਫਰਟੇਬਲ।
ਕੀ ਅਮਨ, ਗੱਡੀ 'ਚ ਹੋਰ ਤਾਂ ਨਹੀਂ ਮੇਰਾ ਸਮਾਨ ਕੋਈ?
ਤੂੰ ਚੱਲਣਾ ਹੀ
ਨਾ ਨਾ ਨਾ, ਪਤਾ ਨਹੀਂ ਚੈੱਕ ਕਰ ਲੈ ਆਪਣਾ।
ਸਨੈਪਰ ਤੇ ਉਹ ਉਹ ਦੇਖ, ਉਹ ਦੇਖ,
ਕੈਨੇਡੀਅਨ ਸਾਈਡ
ਉਹ ਦੇਖ ਉਧਰ ਕੀ ਚੱਲਣ ਡਿਆ।
ਤੇ ਮੂਵ ਕੈਨੇਡਾ
ਓਹੋ, ਇੱਧਰ ਮੂੰਹ ਕੈਨੇਡਾ।
ਹੂੰ, ਕੀ ਕੈਨੇਡਾ
ਕੈਨੇਡਾ ਦਿਖਾਈ, ਪਤਾ ਨਹੀਂ ਕੀ ਕੈਨੇਡਾ।
ਦੇਖ ਲਓ ਕੁਛ। ਦੇ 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 ਦੇ।
ਧਿਆਨ ਨਾਲ ਜਾਇਓ ਹੌਲੀ। ਅੱਛਾ, ਉਹ ਪੁਲ ਵੀ ਨਹੀਂ ਹਜੇ ਬਣਿਆ, ਬੜਾ ਧੁੰਦ ਪੈ ਗਈ ਅਮਨ ਬਹੁਤ ਜ਼ਿਆਦਾ।
ਹਾਂ ਹਾਂ, ਦੀਦੀ ਪੁੱਛ ਰਹੀ ਸੀ ਸੰਦੀ ਦੀ।
ਹੋਰ
ਰੁਕ ਜਾ ਰੁਕ ਜਾ, ਉਹ ਸੌ ਰੁਪਏ ਨਹੀਂ ਤਾਈ ਪਿੱਛੇ
ਆ ਵੀ ਜਾ ਰਹੀ ਹੈ ਨਾਲ।
ਦਬਾੜਾ ਲਿਆਂਦਾ ਕਿੱਥੇ?
ਆ ਪਿੱਛੇ ਲਿਫਾਫਾ ਪਿਆ, ਚੈੱਕ ਕਰ।
ਪਨੀਰ ਉਹ ਟੋਪੀ ਪਈ ਆ, ਕੱਢ ਕੇ ਪਾ ਲਾ ਉਹਦੇ ਚ ਲਿਫਾਫੇ ਚ।
ਆ ਉਹਦੇ ਪਿੱਛੇ ਇੱਕ ਲਿਫਾਫਾ ਪਿਆ ਪਿੱਛੇ ਦੇਖੋ।
ਆਹ ਸੋ ਗਗਨ ਆਈ ਲੈ ਕੇ ਸਕੂਲੇ ਟੈਗ ਲੱਗਿਆ ਲਗਾਇਆ।
ਇਹ ਕਿੱਥੋਂ ਲਿਆਈ?
ਇਹ ਦੋ ਲਏ ਹਣ ਮੈਂ ਕੋਈ ਨਾ ਨਾ, ਸਕੂਟਰ ਵਾਲੀ ਦੁਕਾਨ ਤੋਂ।
ਕਸ਼ਮੀਰੀ ਕੋਲੋਂ? ਅੱਛਾ, ਸਿੰਮੂ ਵਾਸਤੇ ਵੀ ਲੈ ਕੇ ਰੱਖੀ ਦੋ ਜਾਂਦੀ ਸਕੂਟੀ ਤੇ।
ਉਹ ਵੀ ਆ ਜਾਏਗੀ। ਉਹ ਕਿੰਨਾ ਸੋਹਣਾ ਅੱਜ ਉੱਥੇ ਲੱਗਿਆ ਸੀ, ਬੜਾ ਸੋਹਣਾ ਪਟਿਆਲੇ ਵਾਲੀ, ਆਪਾਂ ਜਿੱਥੋਂ ਸਾਰੀ ਆਹ ਸਮਾਨ ਲਿਆ ਆਪਣਾ ਮੇਕਅਪ ਦਾ।
ਕਿੱਥੇ? ਆਏ ਤਾਂ ਉੱਥੇ ਬੋਲ ਪੈਂਦੀ।
ਹਾਏ ਇੰਨਾ ਸੋਹਣਾ, ਮੈਂ ਪੁੱਛ ਵੇਂਦੀ ਵੇਂਦੀ ਰਹਿ ਗਈ, ਵੇਂਦੀ ਵੇਂਦੀ ਰਹਿ ਗਈ।
ਆ ਜਾ ਸਿੰਮੂ, ਬਾਹਰ ਜਾਣ ਦੇ ਉਹਨਾਂ ਨੂੰ, ਲੇਟ ਹੁੰਦੇ ਪਏ ਨੇ।
ਹੋਰ ਤੇ ਲੇਟ।
ਆਲਮੋਸਟ ਕਰਾਈ
ਬਾਏ।
Love you Fateh.
Bye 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 bye.
ਕੀ ਕਰ ਰਹੀ ਹੈ? time waste ਕਰਾਈ ਜਾ ਰਹੀ ਹੈ। ਕੁਛ ਵੀ ਨਹੀਂ, ਤੇਰੇ ਸਾਹਮਣੇ ਹੀ ਹੈ।
ਦੰਦ ਦੇਖ।
ਮਟਰ ਭੇਜਣ ਵਾਲੇ ਨੇ।
ਦੰਦ ਫੋੜਾ।
ਪੇਪਰ ਇਹਨਾਂ ਦਾ ਨਹੀਂ ਤਾਂ ਮੈਂ ਭੇਜਣਾ ਹੀ ਨਹੀਂ।
ਚਲੋ ਧਿਆਨ ਨਾਲ ਜਾਇਓ। Bye bye, love
Bye,
bye.
you, love you,
love you, bye
ਕਿਸੇ ਦੇ ਕਿਸੇ
bye.
bye.
ਕਿਸੇ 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 ਬਾਰ ਬਾਰ ਬਾਰ।
ਅਬੇ ਯਾਰ, ਡੰਡੀ ਗੱਲ ਹੈ।
ਬਾਏ।
ਐਲਵਿਸ਼ ਵੀ ਬਹੁਤ ਸਕਤਾ ਹੈ क्या?
ਠੰਡੀ ਗੱਲ ਹੈ। Bye bye bye
Elvish, bye
bye.
Bye.
bye bye. Rail ਗੱਡੀ ਛੁੱਟੀ ਜਾਵੇ, ਰੇਲ ਗੱਡੀ ਛੁੱਟੀ ਜਾਵੇ।
ਫਤਿਹ, ਕੱਲ ਸਾਡੇ ਘਰੇ ਨਾ ਆਈ।
ਠੀਕ ਹੈ, ਠੀਕ ਹੈ।